ਮੈਂ ਕਿਹਾ ਤੁਸੀਂ ਕੋਲ ਦੀ ਲੰਘ ਕੇ ਪੂਰੇ ਬੰਦੇ ਲੱਗਣ ਦਾ।
2 ਮਿੰਟ ਮਿਲ ਜਾਓ। ਇੱਧਰ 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 ਪਾਸਾ ਲੈ ਚਲੋ ਉੱਧਰ।
ਰੱਸੀ ਬਾਹਰ ਕੱਢੋ, ਰੱਸੀ ਖਿੱਚੀ ਬਾਹਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਇਸ ਟਾਈਮ ਤੁਸੀਂ ਕਿੱਥੇ ਖੜੇ ਹੋ?
ਅਸੀਂ ਖੜੇ ਹਾਂ ਮੂਣਕ ਘੱਗਰ ਬੰਨ ਦੇ ਉੱਤੇ, ਰਾਮਪੁਰ ਵਾਲੀ ਸਾਈਡ ਤੇ। ਇਹ ਰਾਮਪੁਰੇ ਗਨੋਟੇ ਦੇ ਲੋਕ ਨੇ ਸਾਰੇ। ਬੰਨ ਦੀ ਸਥਿਤੀ ਬਿਲਕੁਲ ਕਮਜ਼ੋਰ ਹੈ, ਸਰਕਾਰ ਦੀ ਕੋਈ ਸਹਾਇਤਾ ਨਹੀਂ ਹੈਗੀ। ਥੈਲੇ ਬੰਨ ਕੇ ਲੋਕ ਲਾ ਲਾ ਕੇ, ਬੰਨ ਤੇ ਲਾ ਕੇ ਆਪਣਾ ਟਾਈਮ ਪਾਸ ਕਰਦੇ ਪਏ ਨੇ। 7 ਦਿਨ ਹੋ ਗਏ ਲਗਾਤਾਰ ਬੰਨ ਲਾਉਂਦੇ ਪਏ ਨੇ, ਦਿਨ ਰਾਤ ਇੱਕ ਕਰਕੇ ਲੋਕਾਂ ਨੇ। ਇਹ ਨੀਂਦਾਂ ਤੇ ਬਿਲਕੁਲ ਉੱਠੀਆਂ ਹੀ ਨੇ। ਬੱਚੇ ਬੱਚੇ, ਪਰਿਵਾਰ ਦੇ ਸਾਰੇ ਟੱਬਰ ਇੱਥੇ ਹੀ ਲੱਗ ਰਹੇ ਨੇ ਸਾਰੇ ਲੋਕਾਂ ਦੇ, A to Z। ਕਮ ਸੇ ਕਮ ਪਿੰਡ ਦੀਆਂ 2-2 ਹਜ਼ਾਰ ਵੋਟਾਂ ਨੇ ਤੇ ਬੰਦੇ A to Z ਸਾਰੇ ਦਿਨ ਰਾਤ ਬੰਨ ਤੇ ਹੀ ਰਹਿੰਦੇ ਨੇ।
ਸਰਕਾਰ ਵੱਲੋਂ ਕੋਈ ਸਹਾਇਤਾ?
ਸਹਾਇਤਾ ਬਹੁਤ ਤਰਪਾਲਾਂ ਆਉਂਦੀਆਂ ਨੇ ਸਰਕਾਰ ਵੱਲੋਂ, ਵੈਸੇ ਤਰਪਾਲਾਂ ਨਾਲ ਬੰਨ ਰੋਕਦੇ ਹੁੰਦੇ ਨੇ। ਥੈਲੇ ਅਸੀਂ ਆਪ ਭਰੇ ਨੇ ਰਾਤ ਨੂੰ 1-1 ਵਜੇ ਤੇ।
ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਸਵੇਰੇ ਆ ਗਿਆ, ਰਾਤੀ ਕੋਈ ਪ੍ਰਸ਼ਾਸਨ ਨਹੀਂ ਹੁੰਦਾ। ਰਾਤ ਨੂੰ ਦਿਨੇ ਆ ਕੇ ਆਪਦਾ ਖਾਨਾ ਪੂਰਤੀ ਕਰਕੇ ਤੁਰ ਜਾਂਦਾ ਹੈ, ਸੈਲਫੀਆਂ ਲੈ ਕੇ, ਫੋਟੋਆਂ ਖਿਚਾ ਕੇ। ਇਹਦੇ ਅਕਾਲੀ ਦਲ ਸੁਖਬੀਰ ਬਾਦਲ ਪੈਸੇ ਦੇ ਗਿਆ, ਉਹਦੇ ਨਾਲ ਤੇਲ ਦੇ ਨਾਲ ਗੁਜ਼ਾਰਾ ਚੱਲਦਾ ਪਿਆ, ਨਹੀਂ ਤੇਲ ਵੀ ਪਤਾ ਕੋਈ ਨਹੀਂ।
ਤੁਹਾਡਾ ਜੀ?
ਮਿੰਟੂ ਸੈਣੀ ਹੈ।
ਮਿੰਟੂ ਸੈਣੀ ਜੀ, ਜਿਹੜੇ ਘੱਗਰ ਦੇ ਹਾਲਾਤ ਨੇ, ਕਿਹੋ ਜਿਹੇ ਨੇ?
ਹਾਲਾਤ ਤਾਂ ਬਹੁਤ ਮਾੜੇ ਨੇ, ਬਸ ਸਾਰੀ ਦਿਨ ਰਾਤ ਇਹ ਬੜੀ ਮੁਸ਼ਕਲ ਨਾਲ ਲੰਘ ਰਹੇ ਨੇ। ਠੀਕ ਹੈ, ਇੱਕ ਇੱਕ ਪਲ ਬੜੀ ਮੁਸ਼ਕਲ ਨਾਲ ਲੰਘਾ ਰਹੇ ਹਾਂ। ਪੂਰੇ ਸਾਰੇ ਆਪਣਾ ਕਿਸਾਨ ਭਾਈ ਪੂਰਾ ਜ਼ੋਰ ਲਾ ਰੱਖਿਆ ਹੈ। ਆਪਦਾ ਜ਼ੋਰ ਨਾਲ, ਆਪਦਾ ਜਿੰਨਾ ਜ਼ੋਰ ਸੀ ਲਾਉਣ ਲੱਗ ਰਹੇ ਨੇ, ਗੱਟੇ ਲੱਗ ਰਹੇ ਨੇ, ਤਰਪਾਲਾਂ ਲਾਉਣ ਲੱਗ ਰਹੇ ਨੇ। ਦੇਖੋ, ਰੱਬ ਦੇ ਆਸਰੇ ਹੈ ਕੀ ਬਣਦਾ ਹੈ ਅੱਗੇ।
ਸਰਕਾਰ ਕਿਹੋ ਜਿਹਾ ਰਵੱਈਆ ਉਹਨਾਂ ਦਾ?
ਸਰਕਾਰ ਵੱਲੋਂ ਠੀਕ ਹੈ ਰਵੱਈਆ, ਜੋ ਵੀ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇ, ਗੱਟੇ ਕਰ ਰਹੇ ਨੇ, ਤਰਪਾਲਾਂ ਕਰ ਰਹੇ ਨੇ, ਤੇ ਚਲੋ ਠੀਕ ਹੀ ਹੈ।
ਮਿੱਟੀ ਵਗੈਰਾ ਜਾਂ ਕੁਝ ਤੁਹਾਡੇ ਕੋਲ ਆ ਰਹੀ ਹੈ?
ਮਿੱਟੀ ਆ ਰਹੀ ਹੈ।
ਥੈਲੇ ਵਗੈਰਾ?
ਹਾਂਜੀ, ਥੈਲੇ ਵੀ ਪਹੁੰਚ ਰਹੇ ਨੇ, ਮਿੱਟੀ ਵਧੀਆ ਪਹੁੰਚ ਰਹੇ ਨੇ, ਤਾਂ ਕਿਸਾਨ ਪੂਰੇ ਜੱਚ ਰਹੇ ਨੇ, ਲਾਉਣ ਲੱਗ ਰਹੇ ਨੇ, ਪੂਰਾ ਜ਼ੋਰ ਲਾ ਰਹੇ ਨੇ, ਕਿਉਂਕਿ ਉਹਨਾਂ ਦੀ 6 ਮਹੀਨਿਆਂ ਦੀ ਸਾਰੀ ਕਮਾਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਚਰਨਜੀਤ ਸਿੰਘ, ਪਿੰਡ ਬੱਲਰਾ।
ਕਿਹੋ ਜਿਹੇ ਹਾਲਾਤ ਨੇ ਘੱਗਰ ਦੇ?
ਹਾਲਾਤ ਜੀ ਬਹੁਤ ਮਾੜੇ ਨੇ, ਨਦੀ ਬਹੁਤ ਉਫਾਨ ਤੇ ਹੈ, ਪਰ ਚਲੋ ਮੇਰੇ ਏਰੀਏ ਦੇ ਮਿਹਨਤਕਸ਼ ਲੋਕ, ਕਿਸਾਨ ਵੀਰ ਬਹੁਤ ਸਹਿਯੋਗ ਦੇ ਰਹੇ ਨੇ। ਹੜ੍ਹਾਂ ਨੂੰ ਰੋਕਣ ਖਾਤਰ ਬਹੁਤ ਮਿਹਨਤ ਕਰ ਰਹੇ ਨੇ ਕਿਸਾਨ ਲੋਕ।
ਸਰਕਾਰ ਦਾ ਰਵੱਈਆ ਕਿਵੇਂ ਰਿਹਾ?
ਸਰਕਾਰ ਦਾ ਰਵੱਈਆ ਹੀ ਵਧੀਆ ਹੈ, ਹਰ ਇੱਕ ਸਹੂਲਤ ਪਹੁੰਚ ਰਹੀ ਹੈ, ਤਰਪਾਲਾਂ, ਗੱਟੇ, ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ।
ਕੀ ਕਿਸਾਨ ਜਿਹੜੇ ਨੇ ਉਹ ਲੰਗਰ ਪਾਣੀ ਆਪ ਖੁਦ ਚਲਾ ਰਹੇ ਨੇ?
ਆਪ ਤੋਂ ਵੀ ਚਲਾ ਰਹੇ ਨੇ ਜੀ ਤੇ ਕੁਝ ਪ੍ਰਸ਼ਾਸਨ ਵੱਲੋਂ ਵੀ ਹੈਲਪ ਕੀਤੀ ਜਾ ਰਹੀ ਹੈ।
ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਕੋਈ ਦਿਖਿਆ ਨਹੀਂ ਵੀ ਜਿਹੜਾ ਵੀ ਬੋਤਲ ਲੈ ਕੇ ਆਇਆ ਹੋਵੇ ਕੋਈ।
ਆਪਦਾ ਪਹੁੰਚਾ ਰਹੇ ਨੇ ਜਿੰਨਾ ਕੁ ਉਹਨਾਂ ਤੋਂ ਸਿਸਟਮ ਹੋ ਰਿਹਾ।
ਸਾਨੂੰ ਤਾਂ ਕੋਈ ਨਜ਼ਰ ਆਇਆ ਨਹੀਂ ਜਿਹੜਾ ਵੀ ਪ੍ਰਸ਼ਾਸਨ ਬੋਤਲ ਪਾਣੀ ਦੀ ਲੈ ਕੇ ਆਇਆ ਹੋਵੇ।
ਚਲੋ ਬਾਕੀ ਹੋਰ ਸਹਾਇਤਾ ਕਰ ਰਹੇ ਨੇ ਜੀ, ਜਿਹੜਾ ਲੰਗਰ ਪਾਣੀ ਹੈ ਉਹ ਪਿੰਡਾਂ ਦੇ ਲੋਕ ਖੁਦ ਤਿਆਰ ਕਰ ਰਹੇ ਨੇ ਤੇ ਛਕਾ ਰਹੇ ਨੇ ਸੰਗਤ ਨੂੰ।
ਕੀ ਨਾਮ ਹੈ ਤੁਹਾਡਾ ਜੀ?
ਰਿੰਕੂ ਕੁਦਨੀ ਜੀ।
ਘੱਗਰ ਦੀ ਕਿਹੋ ਜਿਹੀ ਸਥਿਤੀ ਹੈ ਇਸ ਟਾਈਮ?
ਘੱਗਰ ਦੀ ਸਥਿਤੀ ਵੀਰ ਜੀ ਪੂਰਾ ਉਹਦੇ ਤੇ ਹੀ ਚੱਲ ਰਿਹਾ। ਯਾਨੀ ਕਿ ਪਾਣੀ ਬਹੁਤ, ਕਿਉਂਕਿ ਪਿੱਛੇ ਹਾਲੇ ਆਈ ਜਾਂਦਾ ਜੀ। ਚਲੋ ਇੱਥੇ ਪਾਸ ਹੋ ਰਿਹਾ ਪਾਣੀ, ਕਿਉਂਕਿ ਆਪਾਂ ਨੂੰ ਸਾਰੇ ਕਿਸਾਨ ਵੀਰਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਵਧੀਆ ਸਹਿਯੋਗ ਮਿਲ ਰਿਹਾ ਪਿੰਡਾਂ ਦਾ, ਕਿਉਂਕਿ ਪਿੰਡ ਆਂਡਾ ਕੁਦਨੀ ਜੋ ਵੀ ਇੱਧਰ ਸਾਰੇ ਪਿੰਡ ਆ ਗਏ, ਸਾਰਿਆਂ ਨੇ ਆਪੋ ਆਪਣੇ ਮੋਰਚੇ ਸਾਂਭ ਰੱਖੇ ਨੇ ਜੀ। ਤੇ ਬਾਕੀ ਇੱਥੇ ਵੀ ਹਾਲੇ ਸਥਿਤੀ ਠੀਕ ਹੈ ਵੀਰ ਜੀ। ਅੱਜ ਦੀ ਰਾਤ ਹੈ, ਹੁਣ ਦੇਖੋ ਸੰਭਾਵਨਾ ਘਟਣ ਦੀ ਆ ਵੀ ਪਿੱਛੇ ਦੀ ਜੋ ਵੀ ਖਬਰ ਆ ਰਹੀ ਹੈ ਆਪਣੇ ਕੋਲੇ ਵੀ ਪਿੱਛੇ ਪਾਣੀ ਘਟਿਆ ਕੁਝ। ਤੇ ਆਪਣੇ ਵੀ ਅੱਜ ਦਾ ਮੋਰਚਾ ਬਹੁਤ ਲਾ ਲਓ ਵੀ ਸਾਰੇ ਵਰਕਰ ਆਪਣੇ ਯਾਨੀ ਕਿ ਕਿਸਾਨ ਭਰਾ ਸਾਰੇ ਹੀ ਬਹੁਤ, ਸਾਰੇ ਮਿਲ ਜੁਲ ਕੇ ਕੰਮ ਲੱਗ ਰਹੇ ਨੇ ਕਰਨ।
ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਪ੍ਰਸ਼ਾਸਨ ਵੱਲੋਂ ਵੀਰ ਜੀ ਪੂਰਾ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ ਜੀ। ਠੀਕ ਹੈ ਜੀ, ਗੱਟਾ, ਕੋਈ ਵੀ ਰੱਸਾ, ਤਰਪਾਲਾਂ, ਸਾਰੀਆਂ ਤਰਪਾਲਾਂ ਵੀ ਲਾ ਚੁੱਕੇ ਹਾਂ, ਜਿੱਥੇ ਵੀ ਮਿਲਦੀ ਆ, ਕੋਈ ਵੀ ਚੀਜ਼ ਦੀ ਜ਼ਰੂਰਤ ਪੈ ਰਹੀ ਆ, ਸਰਕਾਰ ਵੱਲੋਂ ਸਾਰਾ ਸਮਾਨ ਮਿਲ ਰਿਹਾ ਜੀ।